ਮੈਂ ਦੇਖੋ ਇੱਕੋ ਗੱਲ ਚਾਹਣਾ ਕੋਈ ਵੀ ਹੋਵੇ ਸतीश ਕਾਲ ਜੀ ਹੋਣ ਕੋਈ ਹੋਵੇ ਆਪਣਾ ਫਰਜ਼ ਬਣਦਾ ਕਿ ਜਿਹੜਾ ਬੰਦਾ ਡਿੱਗਿਆ ਨੂੰ ਅਪਾ ਚੱਕੀਏ ਠੀਕ ਹੈ ਮੈਂ ਜਦੋਂ ਉੱਥੇ ਗਿਆ ਸੀ ਉਹ ਬਹੁਤ ਡੇਸੀ ਔਰ ਅੱਜ ਵੀ ਮੈਂ ਚਾਹਣਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਸਿਰਫ ਇਹ ਕਰਨਾ ਚਾਹਣਾ ਕਿ ਸतीश ਜੀ ਨੂੰ ਮੈਂ ਪਰਦੇ ਦੇ ਸਾਹਮਣੇ ਲਿਆਉਣਾ ਚਾਹਣਾ ਮੈਂ ਉਹਨਾਂ ਦਾ ਬਾਥਰੂਮ ਵੀ ਸਾਫ਼ ਕਰ ਲਵਾਂ ਉਹਨਾਂ ਨੂੰ ਨਵਾਬ ਵੀ ਦਊਂਗਾ ਸਾਡੇ ਸਾਰੇ ਇਕੱਠੇ ਸਭ ਕੁਝ ਕਰ ਲਾਂਗੇ ਉਹਦੇ ਖੁਸ਼ੀ ਕੈਮਰੇ ਦੇ ਸਾਹਮਣੇ ਜਿਹੜੀ ਕਿ ਕੋਈ ਅੰਡਰਸਟੈਂਡਿੰਗ ਕਰ ਰਿਹਾ ਕੋਈ ਡਾਕਟਰ ਉਹਨੂੰ ਠੀਕ ਨਹੀਂ ਕਰ ਸਕਦਾ ਕੋਈ ਕੁਝ ਨਹੀਂ ਕਰ ਸਕਦਾ ਕੋਈ ਵੀ ਬੰਦਾ ਮੈਂ ਉਹਨੂੰ ਲਿਆਉਣ ਨੂੰ ਤਿਆਰ ਆ ਆਪਣੇ ਕੋਲ ਰੱਖਣ ਨੂੰ ਤਿਆਰ ਆ ਮੈਂ ਟੈਲੀਫੋਨ ਵੀ ਕੀਤਾ ਪਰ ਪਤਾ ਨਹੀਂ ਕਿਉਂ ਸਤਿਆ ਦੇਵੀ ਜੀ ਉਹਨੂੰ ਉੱਥੋਂ ਔੜ ਨਹੀਂ ਦਿੰਦੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਿਆ ਮੈਂ ਟੈਲੀਫੋਨ ਕੀਤਾ ਸੀ ਸਤੀਸ਼ ਕਹਿੰਦਾ ਹਾਂ ਮੈਨੂੰ ਮੁਝੇ ਕੱਲ ਆ ਕੇ ਲੈ ਜਾਓ ਗੱਡੀ ਭੇਜ ਦਿਓ ਤਾਂ ਉਸੇ ਵਕਤ ਉਸ ਔਰਤ ਨੇ ਪਿੱਛੋਂ ਗਾਲਾਂ ਕਢੀਆਂ ਮੈਂ ਦੋਨ ਦੱਸ ਨਹੀਂ ਸਕਦਾ ਕਿਉਂ ਔਰ ਸਤੀਸ਼ ਰੋ ਪਿਆ ਮੈਂ ਕੀ ਕਹਿੰਦਾ ਬੱਸ ਮੈਨੂੰ ਪਰ ਮੈਂ ਫਿਰ ਵੀ ਕਹਿੰਦਾ ਤੁਸੀਂ ਸਾਰੇ ਜਾਓ ਉਹਦਾ ਦੁੱਖ ਦਰਦ ਵੰਡਾਓ ਅੱਜ ਉਹਦੇ ਕੋਲ ਪੈਸੇ ਆ ਰਹੇ ਗੱਲ ਸੁਣੋ ਪੈਸੇ ਤੇ ਅਮੀਰ ਹੋਣ ਨਾਲ ਬੰਦਾ ਜ਼ਿੰਦਗੀ ਠੀਕ ਨਹੀਂ ਹੁੰਦਾ ਉਹਨੂੰ ਵਾਤਾਵਰਣ ਚਾਹੀਦਾ ਠੀਕ ਹੋਣ ਵਾਸਤੇ ਸਤੀਸ਼ ਕਾਲ ਕੈਮਰੇ ਤੋਂ ਬੜਾ ਦੂਰ ਹੋ ਗਿਆ ਮੈਂ ਸ਼ਰਤ ਲਾ ਕੇ ਕਹਿੰਦਾ ਆਪਾਂ ਸਾਰੇ ਮਿਲ ਕੇ ਉਹਨੂੰ ਫਿਲਮ ਇੰਡਸਟਰੀ ਚ ਲੈ ਆਈਏ ਬੇਸ਼ੱਕ ਉਹਨੂੰ ਸ਼ੂਟਿੰਗ ਤੇ ਬਿਠਾ ਕੇ ਰੋਲ ਵੀ ਨਾ ਦਈਏ ਉਹਨੂੰ ਕਹੀ ਆਵਾਬ ਇਹ ਹਾਸਾ ਖੇਡਾ ਕਰੀਏ ਸਾਰੇ ਨਾ ਮਲਾਈਏ ਉਹ ਬਿਲਕੁਲ ਠੀਕ ਹੋ ਜਾਏਗਾ ਉਹਦੀ ਉਮਰ ਵੀ ਠੀਕ ਹੋ ਜੂਗੀ ਪੈਸੇ ਵੀ ਆ ਰਹੇ ਐ ਪੈਸੇ ਦੀ ਗੱਲ ਨਹੀਂ ਹੁੰਦੀ ਗੱਲ ਪਿਆਰ ਦੀ ਹੁੰਦੀ ਐ ਆ ਮੇਰੀ ਵਾਈਫ ਐ ਮੈਂ ਦੱਸਦਾ ਤੁਹਾਨੂੰ ਮੈਂ ਦੱਸਦਾ ਇਹਨਾਂ ਨੇ ਜੋ ਜ਼ਿੰਦਗੀ ਦੇ ਵਿੱਚ ਕੀਤਾ ਸਾਰੇ ਮਾਪੇ ਦਾ ਸਾਰੇ ਰਿਸ਼ਤੇਦਾਰਾਂ ਦਾ ਸਾਰਿਆਂ ਦਾ ਜਿੰਨੇ ਵੀ ਬੰਦੇ ਨੂੰ ਡਿੱਗੇ ਨੂੰ ਚੱਕਿਆ ਐਦਾਂ ਇੱਕ ਹੋਣਾ ਚਾਹੀਦਾ ਹੁਣ ਬਾਕੀ ਰਹੀ ਗਈ ਪੈਸੇ ਦੀ ਗੱਲ ਸਤੀਸ਼ ਕੁਲਜੀ ਨੂੰ ਅਰਬਾ ਖਰਬਾ ਰੁਪਈਆ ਆਵੇ ਰੱਬ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਉਹ ਜਿਹੜੇ ਉਹਨੂੰ ਹੈਂਡਲ ਕਰ ਰਹੇ ਨੇ ਜਿਹੜਾ ਉਹਨਾਂ ਦਾ ਅਕਾਊਂਟ ਹੈਂਡਲ ਹੋ ਰਿਹਾ ਹੈ ਉਹ ਸੱਤੇ ਦੇਵੀ ਜੀ ਕਰ ਰਿਹਾ ਹੈ ਉਹਨਾਂ ਕੋਲ ਕਾਊਂਟ ਨੰਬਰ ਮੈਂ ਮੰਗਿਆ ਸੀ ਮੈਂ ਕਿਹਾ ਜੀ ਲੋਕਾਂ ਨੇ ਪੈਸੇ ਪਾਉਣੇ ਹੁੰਦੇ ਆ ਬਾਹਰੋਂ ਕਿਸੇ ਨੇ ਡਰਾਫਟ ਭੇਜਣਾ ਹੁੰਦਾ ਤੁਸੀਂ ਆ ਨੰਬਰ ਦਿਓ ਨਾ ਨੰਬਰ ਦਿੱਤਾ ਨਹੀਂ ਫਿਰ ਜਾ ਕੇ ਬੰਦਾ ਭੇਜ ਕੇ ਨੰਬਰ ਲਿਆਂਦਾ ਉਹ ਕਾਊਂਟ ਨੰਬਰ ਮੇਰੇ ਕੋਲ ਪਿਆ ਪੈਸੇ ਉਹਨਾਂ ਕੋਲ ਜਾ ਰਹੇ ਨੇ ਪਰ ਮੈਂ ਪੁੱਛਣਾ ਚਾਹੁੰਨਾ ਜੀ ਪੈਸੇ ਉਹਨਾਂ ਕੋਲ ਜਾ ਇੱਕ ਮਿੰਟ ਗੱਲ ਸੁਣ ਲਓ ਜੇ ਪੈਸੇ ਉਹਨਾਂ ਕੋਲ ਜਾ ਰਹੇ ਨੇ ਤਾਂ ਫਿਰ ਉਹ ਪੈਸੇ ਉਹਨਾਂ ਦੀ ਸਿਹਤ ਤੇ ਖਰਚ ਜੇ ਹੋ ਰਹੇ ਨੇ ਤਾਂ ਸਤੀਸ਼ ਕੋਲ ਠੀਕ ਕਿਉਂ ਨਹੀਂ ਹੋ ਰਿਹਾ ਕਿਉਂ ਉਹਨੂੰ ਜੇਲ੍ਹ ਦੀ ਤਰ੍ਹਾਂ ਰੱਖਿਆ ਜਾ ਰਿਹਾ ਹੈ ਕਿਉਂ ਉੱਥੇ ਰਹਿ ਰਿਹਾ ਹੈ ਔਰ ਉਹਦੇ ਕੋਲ ਮੈਂ ਇਹਨੂੰ ਲਿਆਉਣਾ ਚਾਹੁੰਦਾ ਆਪਣੇ ਕੋਲ ਰੱਖਣਾ ਚਾਹੁੰਦਾ ਮੇਰੀ ਵਾਈਫ ਨੇ ਕਿਹਾ ਆਪਾਂ ਆਪਣੇ ਕੋਲ ਲੈ ਕੇ ਆਉਨੇ ਆ ਫਿਰ ਕੀ ਹੋ ਗਿਆ ਜਿੱਥੇ 4 ਰੰਦੇ ਉੱਥੇ 10 ਰੰਦੇ ਲੈਣਗੇ ਕੋਈ ਫਰਕ ਨਹੀਂ ਪੈਂਦਾ ਪਰ ਹੁਣ ਜੇ ਅਗਲਾ ਨਹੀਂ ਆਉਣਾ ਚਾਹੁੰਦਾ ਤਾਂ ਦੱਸੋ ਮੈਂ ਕੀ ਕਰਾਂ ਕਿੰਨਾ ਪੈਸਾ ਉਹਨਾਂ ਕੋਲੇ ਆ ਕੇ ਕਿਹਾ ਹੁਣ ਮੈਂ ਕਿਹਾ ਜੀ ਉੱਥੇ ਕਾਊਂਟਰ ਲੱਗੇ ਆ ਨਾ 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 ਮੇਰੇ ਮੇਰੇ ਹਿਸਾਬ ਨਾਲ ਬਹੁਤ ਪੈਸਾ 30 ਲੱਖ ਰੁਪਏ ਸੁਖਵੀਰ ਬਾਦਲ ਨੇ ਦਿੱਤਾ ਠੀਕ ਹੈ ਕਿਸੇ ਨੇ 5 ਦੇ ਤੱਕ ਕਿਸੇ ਨੂੰ 10 ਦੇ ਤੱਕ ਮੈਨੂੰ ਦੱਸੋ ਮੇਰਾ ਖਿਆਲ 50 60 70 ਲੱਖ ਰੁਪਏ ਆ ਹੀ ਗਿਆ ਹੋਣਾ ਰੁਪਇਆ ਤਾਂ ਹੁਣੇ ਕਿਹਾ ਪੇ ਫੇਰ ਵੀ ਜੇ ਉਹ ਠੀਕ ਨਹੀਂ ਹੋ ਰਿਹਾ ਉਹਦੀ ਖਰਾਕ ਕੈਮਰਾ ਹੈ ਤੇ ਉਹਨੂੰ ਕੈਮਰੇ ਦੇ ਸਾਹਮਣੇ ਲਿਆਓ ਮੇਰੀ ਬੇਨਤੀ ਹੈ ਉਹ ਠੀਕ ਹੋ ਜਾਏ ਪੈਸੇ ਦਾ ਮਿਸਯੂਜ਼ ਹੀ ਹੋ ਰਿਹਾ ਹੈਗਾ ਮੈਂ ਤੁਸੀਂ ਆਪ ਚੈੱਕ ਕਰੋ ਜਾ ਕੇ ਮੈਨੂੰ ਲੱਗਦਾ ਹੈ ਮਿਸਯੂਜ਼ ਹੋ ਰਿਹਾ ਹੈ ਕਿਉਂਕਿ ਜੇ ਇਕੱਲੇ ਬੰਦੇ ਨੂੰ ਦਿਖਾਉਣਾ ਹੋਵੇ ਤੇ ਕੱਪੜੇ ਚੰਗੇ ਲੀੜੇ ਚੰਗੇ ਉਹ ਤਾਂ ਆ ਹੀ ਰਹਿੰਦਾ ਉੱਥੇ ਜਿਵੇਂ ਕੋ ਜੇਲ੍ਹ ਰਹਿੰਦਾ ਜੇਲ੍ਹ ਚ ਬੰਦੇ ਰਹਿੰਦੇ ਹੁੰਦੇ ਆ ਤਾਂ ਤੁਸੀਂ ਜਾਓ ਸਾਰੇ ਲੈ ਕੇ ਆਓ ਤੁਹਾਡਾ ਆਪਣਾ ਫਰਜ਼ ਬੰਦਾ ਸਾਰਿਆਂ ਦਾ ਪ੍ਰੈਸ ਵਾਲਿਆਂ ਦਾ ਕਿ ਜਾ ਕੇ ਪੁੱਛੋ ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਪਵਿੱਕ ਬਣਾਉਣਾ ਚਾਹੁੰਦੇ ਹੋ ਪਾਓ ਵਿਦੇਸ਼ ਵਿੱਚ ਪੜਾਈ ਕਰਨ ਦਾ ਮੌਕਾ ਪੈਰਾਮਿਟ ਈ ਸਰਵਿਸ ਦੀ ਸਲਾਹ ਨਾਲ ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ ਬਕਰੋ 9397893978